ਮੈਂ ਸਮੁੱਚੇ ਭਾਈਚਾਰੇ ਨੂੰ ਸਿੱਖ ਪੰਥ ਨੂੰ ਅਪੀਲ ਕਰਨੀ ਚਾਹੁੰਦਾ ਕਿ ਮਤਪੇਦ ਪਰਿਵਾਰਾਂ ਚ ਵੀ ਹੁੰਦੇ ਆ ਮਤਪੇਦ ਜਥੇਬੰਦੀਆਂ ਵਿੱਚ ਵੀ ਹੁੰਦੇ ਆ ਪਰ ਉਹਨਾਂ ਜਥੇਬੰਦੀਆਂ ਦਾ ਹਮੇਸ਼ਾ ਹੀ ਮਾਣ ਵਾਦਾ ਜਿਹੜੀਆਂ ਸਾਰਥਕ ਤੌਰ ਤੇ ਆਪਣਾ ਯੋਗਦਾਨ ਵਧੀਆ ਢੰਗ ਨਾਲ ਲਵਾਉਂਦੀਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਉਹਦੀ ਨਿਯੁਕਤੀ ਦਾ ਤੇ ਵਿਧੀ ਵਿਵਧਾਨ ਜਿਹੜਾ ਆ ਉਹ ਤੁਰੰਤ ਕਮੇਟੀ ਬਣਾ ਕੇ ਨੇਪੜੇ ਚੜਿਆ ਜਾਊਗਾ ਕਿ ਤਖਤ ਸਹਿਬਾਨ ਸਾਰੇ ਸਤਕਾਰ ਤੇ ਆ ਕਿਉਂਕਿ ਸਤਗੁਰੂ ਜੀ ਨੇ ਆਪ ਇਹ ਤਖਤਾਂ ਨੂੰ ਥਾਪਿਆ ਤੋਂ ਜਿੰਨਾ ਚਿਰ ਇਸ ਦੁਨੀਆ ਰਹਿਣੀ ਆ ਇਹ ਤਖਤਾਂ ਦਾ ਮਾਣ ਸਤਕਾਰ ਹਮੇਸ਼ਾ ਹੀ ਇਸੇ ਤਰ੍ਹਾਂ ਬਰਕਰਾਰ ਰਹਿਣਾ ਹਰ ਇੱਕ ਤਖਤ ਦਾ ਜਥੇਦਾਰ ਉਹਦੇ ਕੋਲ ਦੋਹਰਾ ਚਾਰਜ ਨਹੀਂ ਕਿਤੇ ਵੀ ਹੋਊ ਦੋਹਰਾ ਚਾਰਜ ਕਹਿਣ ਤੋਂ ਭਾਵ ਬੰਨ ਬੈਨ ਬੰਨ ਪੋਸਟ ਜੇ ਜਥੇਦਾਰ ਆ ਤੇ ਉਹ ਜਥੇਦਾਰ ਹੀ ਹੋਊਗਾ ਜੇ ਉਹ ਕਿਸੇ ਦੂਸਰੇ ਥਾਂ ਦੇ ਉੱਤੇ ਬਤੌਰ ਗ੍ਰਾਂਥੀ ਆ ਤੇ ਉਹ ਫਿਰ ਇਸ ਪ੍ਰਵਿਊ ਦੇ ਵਿੱਚ ਫਾਲ ਨਹੀਂ ਕਰੂਗਾ ਕਿਉਂਕਿ 28 ਤਰੀਕ ਨੂੰ ਬਜਟ ਦਾ ਜਨਰਲ ਬਜਟ ਜਲਾਸਿਆ ਉਹਦੇ ਵਿੱਚ ਤਖਸੀਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੀ ਨਿਯੁਕਤੀ ਵਿਧੀ ਵਿਧਾਨ ਤੇ ਸਾਰਾ ਪ੍ਰਵੰਤ ਤੇ ਸਮੂਚੇ ਤੌਰ ਦੇ ਉੱਤੇ ਉਹਨਾਂ ਦੇ ਅਧਿਕਾਰ ਖੇਤਰ ਸੰਬੰਧੀ ਇੱਕ ਕਮੇਟੀ ਬਣਾਉਣ ਜਾ ਰਹੇ ਸਮਾਂ ਜਿਹੜਾ ਆ ਉਹ ਵੀ ਅੱਜ ਮੈਂ ਦੇਖਦਾ ਬਹੁਤ ਟੇਡਾ ਮੇਡਾ ਚੱਲ ਰਿਹਾ ਸੁਣਨ ਨੂੰ ਕੋਈ ਬੰਦਾ ਤਿਆਰ ਨਹੀਂ ਸੁਣਾਉਣ ਨੂੰ ਸਾਰੇ ਤਿਆਰ ਆ ਤੇ ਮੈਂ ਆਪਣੀ ਬਚਨ ਬਾਤਾਂ ਦਰਉਣਾ ਕਿ ਮੈਂ ਸਾਰਿਆਂ ਨੂੰ ਸੁਣੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ ਦਾਸ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕੀ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਸਮੂਹਿਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂੱਚੇ ਮੈਂਬਰ ਸਹਿਬਾਨ ਬਹੁਤ ਸਾਰੀਆਂ ਧਾਰਮਿਕ ਜਥੇਬੰਦੀਆਂ ਵੱਲੋਂ ਬਹੁਤ ਸਾਰੇ ਸਮਾਜਿਕ ਜਥੇਬੰਦੀਆਂ ਵੱਲੋਂ ਉਹ ਤੋਂ ਇਲਾਵਾ ਰਾਜਨੀਤਿਕ ਲੋਕਾਂ ਵੱਲੋਂ ਤੇ ਖਾਸ ਕਰਕੇ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਸਾਫਕਾ ਜਹੇਦਾਰ ਸ਼੍ਰੀ ਅਕਾਲ ਤਖਸਾਹਬ ਮੋਕਰਾੰਤੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਔਰ ਉਹਨਾਂ ਦੇ ਨਾਲ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਸਾਫਕਾ ਜਹੇਦਾਰ ਤਖਸਾਹ ਸ਼੍ਰੀ ਕੇਸਗੜ੍ਹ ਸਾਹਿਬ ਗ੍ਰਾਂਤੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਉਹਨਾਂ ਵੱਲੋਂ ਵੀ ਦਾਫ ਨੂੰ ਹੁਕਮ ਹੋਇਆ ਸੀ ਕਿ ਆਪਣਾ ਜਿਹੜਾ ਇਹ ਕਾਰਜ ਭਾਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਰਦੌਰ ਪ੍ਰਧਾਨ ਆ ਕੇ ਸਾਹਮਣੂ ਮੈਂ ਉਹਨਾਂ ਸਾਰੀਆਂ ਜਥੇਬੰਦੀਆਂ ਦਾ ਸਮੂਹਿਕ ਤੌਰ ਤੇ ਸਤਿਕਾਰ ਕਰਦਾ ਹੋਇਆ ਉਹਨਾਂ ਦੀਆਂ ਭਾਵਨਾਵਾਂ ਉਹ ਸਾਰੀਆਂ ਨੂੰ ਦੇਖਦੇ ਹੋਏ ਦਾਸ ਨੇ ਪਿਛਲੇ ਦਿਨੀ ਇਹ ਫੈਸਲਾ ਲਿਆ ਸੀ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਦੇ ਤੌਰ ਤੇ ਜਿਹੜਾ ਬਹੁਤ ਚੁਣੌਤੀਆਂ ਭਰਿਆ ਅਜੋਕੇ ਸਮੇਂ ਦੇ ਵਿੱਚ ਅਹੁਦਾ ਆ ਉਥੇ ਮੋੜ ਆ ਕੇ ਮੈਂ ਆਪਣੀ ਜਿਹੜੀ ਉਹ ਸੇਵਾ ਸੰਭੀ ਅੱਜ ਵੀ ਸਮਾਂ ਅੱਗੇ ਨਾਲੋਂ ਵੀ ਜ਼ਿਆਦਾ ਚੁਣੌਤੀਆਂ ਭਰਿਆ ਪਰ ਜੇ ਗੁਰੂ ਹਰਗੋਬਿੰਦ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ ਬਖਸ਼ ਕਰਨ ਤੇ ਫੇਰ ਗੁਰਮਤ ਦੇ ਪਰਣਾਏ ਸਤਿਗੁਰੂ ਜੀ ਰਸਤਾ ਸਖਾਲਾ ਵੀ ਕਰ ਦਿੰਦੇ ਆ ਸੋ ਮੈਂ ਉਹਨਾਂ ਸਾਰਿਆਂ ਹੀ ਰਾਜਨੀਤਿਕ ਪਾਰਟੀਆਂ ਜਿਹਦੇ ਵਿੱਚ ਚਚੇ ਤੌਰ ਤੇ ਸ਼੍ਰੋਮਣੀ ਕਾਲੀ ਦਲ ਤੇ ਧਾਰਮਿਕ ਹਸਤੀਆਂ ਸਮਾਜਿਕ ਹਸਤੀਆਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਰ-ਬਾਰ ਮੈਨੂੰ ਪ੍ਰੇਰਨਾ ਕਰਕੇ ਇਹ ਸੇਵਾ ਮੋਰ ਸੰਭਲ ਲੈ ਮੈਨੂੰ ਉਹਨਾਂ ਨੇ ਪ੍ਰੇਰਣਾ ਕੀਤੀ ਸੀ ਸੋ ਤੈ ਦਿਲੋਂ ਧੰਨਵਾਦ ਕਰਦਾ ਦੂਸਰਾ ਬੜੇ ਕਈ ਲੰਮੇ ਦਿਨਾਂ ਤੋਂ 1 2 4 ਸਵਾਲ ਜਿਹੜੇ ਵੱਡੇ ਤੌਰ ਤੇ ਉੱਭਰ ਕੇ ਸਾਹਮਣੇ ਆ ਰਹੇ ਖਾਸ ਕਰਕੇ ਸਿੰਘ ਸਾਬਾਂ ਦੀ ਅਯੋਗਤੀ ਤੇ ਸਿੰਘ ਸਾਬਾਂ ਦੀ ਵਿਦਾਇਗੀ ਸੰਬੰਧੀ ਮੈਂ ਚੇਚੇ ਤੌਰ ਤੇ ਅੱਜ ਮੀਡੀਆ ਰਾਹੀਂ ਇਹ ਸਪਸ਼ਟ ਕਰਨਾ ਚਾਹਨਾ ਕਿ ਆਉਂਦੇ ਸਮੇਂ ਦੇ ਵਿੱਚ ਆਉਂਦਾ ਸਮਾਂ ਕਹਿਣ ਤੋਂ ਭਾਵ ਕਿ ਥੋੜੇ ਸਮੇਂ ਦੇ ਵਿੱਚ ਅਸੀਂ ਕਿਉਂਕਿ 28 ਤਰੀਕ ਨੂੰ ਬਜਟ ਦਾ ਜਨਰਲ ਬਜਟ ਜਲਾਸਿਆ ਉਹਦੇ ਵਿੱਚ ਤਖਸੀਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੀ ਨਿਯੁਕਤੀ ਵਿਧੀ ਵਿਧਾਨ ਤੇ ਸਾਰਾ ਪ੍ਰਬੰਧ ਤੇ ਸਮੁੱਚੇ ਤੌਰ ਦੇ ਉੱਤੇ ਉਹਨਾਂ ਦੇ ਅਧਿਕਾਰ ਖੇਤਰ ਸਬੰਧੀ ਇੱਕ ਕਮੇਟੀ ਬਣਾਉਣ ਜਾ ਰਹੇ ਆ ਉਹ ਜਿਹੜੀ ਕਮੇਟੀ ਆ ਉਹ ਇਹ ਸਾਰਾ ਤੈਅ ਕਰੇਗੀ ਕਿ ਸਿੰਘ ਸਹਿਬਾਨ ਦੀ ਨਿਯੁਕਤੀ ਤੇ ਸਿੰਘ ਸਹਿਬਾਨ ਦੀ ਵਦਾਗੀ ਵਦਾਈਗੀ ਉਹ ਜਿਹੜੇ ਕਿਹੜੇ ਢੰਗ ਨਾਲ ਕਰਨੀ ਆ ਤੇ ਇਹਦੇ ਵਿੱਚ ਸਮੁੱਚੇ ਤੌਰ ਤੇ ਸਮੂਹ ਸਿੱਖ ਭਾਈਚਾਰਾ ਤੇ ਨਾਲ ਸਾਡੀਆਂ ਜੋਗ ਅਗਵਾਈ ਕਰਦੀਆਂ ਧਾਰਮਿਕ ਜਥੇਬੰਦੀਆਂ ਦਮਦਮੀ ਟਕਸਾਲ ਨਿਹੰਗ ਸਿੰਘ ਜਥੇਬੰਦੀਆਂ ਕਾਰ ਸੇਵਾ ਵਾਲੇ ਮਹਾਪੁਰਜ ਮਿਸ਼ਨਰੀ ਤੇ ਹੋਰ ਸਟਡੀ ਸਰਕਲ ਤੇ ਸੇਵਾ ਪੰਥੀ ਮਹਾਪੁਰਜ ਉਹਨਾਂ ਸਾਰਿਆਂ ਦੀ رائے ਵੀ ਲਈ ਜਾਊਗੀ ਤੇ ਕਮੇਟੀ ਵੀ ਮਣਾਈ ਜਾਊਗੀ ਤਾਂ ਕਿ ਕਾਰਜ ਖੇਤਰ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਫਾਰਮ ਦੇ ਆਸ਼ੇ ਅਨਸਾਰ ਆਪਣਾ ਉਹ ਜਿਹੜਾ ਉਹਦੇ ਵਿੱਚ ਯੋਗਦਾਨ ਪਾਉਣ ਤੇ ਮੈਂ ਨਾਲ ਇਹ ਵੀ ਸਪਸ਼ਟ ਕਰਨਾ ਚਾਹਨਾ ਕਿਉਂਕਿ ਪੱਕੇ ਤੌਰ ਦੇ ਉੱਤੇ ਸਾਡੇ ਕੋਲ ਅਕਾਲ ਤੱਕ ਸਾਬਦੇ ਜਥੇਦਾਰ ਨਹੀਂ ਕਾਰਜਕਾਰੀ ਆ ਉਹ ਸਾਰੀਆਂ ਸਾਰੀਆਂ ਧਿਰਾਂ ਜਿੰਨਾ ਉਹਨਾਂ ਦੀ ਸਹਿਮਤੀ ਦੇ ਨਾਲ ਸਹਿਮਤੀ ਲੈ ਕੇ ਜਥੇਦਾਰ ਸਾਹਿਬ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਕਮੇਟੀ ਨਿਯੁਕਤੀ ਕਰੂਗੀ। ਸੋ ਮੈਂ ਸਮੁੱਚੇ ਭਾਈਚਾਰੇ ਨੂੰ ਸਿੱਖ ਪੰਥ ਨੂੰ ਅਪੀਲ ਕਰਨੀ ਚਾਹਨਾ ਕਿ ਮਤਭੇਦ ਪਰਿਵਾਰਾਂ 'ਚ ਵੀ ਹੁੰਦੇ ਆ। ਮਤਭੇਦ ਜਥੇਬੰਦੀਆਂ ਵਿੱਚ ਵੀ ਹੁੰਦੇ ਆ। ਪਰ ਉਹਨਾਂ ਜਥੇਬੰਦੀਆਂ ਦਾ ਹਮੇਸ਼ਾ ਹੀ ਮਾਣ ਵਾਦਾ ਜਿਹੜੀਆਂ ਸਾਰਥਕ ਤੌਰ ਤੇ ਆਪਣਾ ਯੋਗਦਾਨ ਵਧੀਆ ਢੰਗ ਨਾਲ ਲਵਾਉਂਦੀਆਂ। ਕੇ ਸ਼ਰੀਅ ਅਕਾਲ ਤੱਕ ਸਾਹਿਬ ਜੀ ਦੇ ਜੱਫੇਦਾਰ ਸਾਹਿਬ ਉਹਦੀ ਨਿਯੁਕਤੀ ਦਾ ਤੇ ਵਿਧੀ ਵਿਵਧਾਨ ਜਿਹੜਾ ਆ ਉਹ ਤੁਰੰਤ ਕਮੇਟੀ ਬਣਾ ਕੇ ਨੇਪੜੇ ਚਾੜਿਆ ਜਾਊਗਾ ਮੈਂ ਇੱਕ ਹੋਰ ਵੀ ਬੇਨਤੀ ਕਰਨੀ ਚਾਹਨਾ ਕਿ ਤਖਤ ਸਹਿਬਾਨ ਸਾਰੇ ਸਤਕਾਰ ਤੇ ਆ ਕਿਉਂਕਿ ਸਤਗੁਰੂ ਜੀ ਨੇ ਆਪ ਇਹ ਤਖਤਾਂ ਨੂੰ ਥਾਪਿਆ ਤੋਂ ਜਿਨ੍ਹਾਂ ਚ ਇਸ ਦੁਨੀਆ ਰਹਿਣੀ ਆ ਇਹ ਤਖਤਾਂ ਦਾ ਮਾਣ ਸਤਕਾਰ ਹਮੇਸ਼ਾ ਹੀ ਇਸੇ ਤਰ੍ਹਾਂ ਬਰਕਰਾਰ ਰਹਿਣਾ ਤੇ ਮੈਂ ਆਪ ਵੀ ਮਹਿਸੂਸ ਕਰਦਾ ਮੈਂ ਬਹੁਤ ਸਾਰਿਆਂ ਸਿੱਖ ਵਿਦਵਾਨਾਂ ਨਾਲ ਵੀ ਸੰਪਰਦਾਵਾਂ ਜਥੇਬੰਦੀਆਂ ਨਾਲ ਵੀ ਸਲਾਹ ਕੀਤੀ ਆ ਕਿ ਹਰ ਇੱਕ ਤਖਤ ਦਾ ਜਥੇਦਾਰ ਉਹਦੇ ਕੋਲ ਦੋਹਰਾ ਚਾਰਜ ਨਹੀਂ ਕਿਤੇ ਵੀ ਹੋਉ ਦੋਹਰਾ ਚਾਰਜ ਕਹਿਣ ਤੋਂ ਭਾਵ ਬੰਨ ਬੈਨ ਬੰਨ ਪੋਸਟ ਜੇ ਜਥੇਦਾਰ ਆ ਤੇ ਉਹ ਜਥੇਦਾਰ ਹੀ ਹੋਊਗਾ ਜੇ ਉਹ ਕਿਸੇ ਦੂਸਰੇ ਥਾਂ ਦੇ ਉੱਤੇ ਬਤੌਰ ਗ੍ਰਾਂਥੀਆ ਤੇ ਉਹ ਫਿਰ ਇਸ ਪ੍ਰਵਿਊ ਦੇ ਵਿੱਚ ਫਾਲ ਨਹੀਂ ਕਰੂਗਾ ਬਨ ਬਨ ਮਨ ਪੋਸਟ ਇੱਕ ਸਿੰਘ ਸਹਿਬਾਨ ਜਿਹੜਾ ਉਹ ਤਕਸਰੀ ਅਕਾਲ ਤਖਸਬ ਦਾ ਜਥੇਦਾਰ ਤੇ ਉੱਥੇ ਦਾ ਜਥੇਦਾਰ ਹੋਊਗਾ ਤਕਸਰੀ ਕੇਸਗੜ ਸਾਹਿਬ ਜੀ ਦਾ ਜਥੇਦਾਰ ਤੇ ਉੱਥੇ ਦਾ ਜਥੇਦਾਰ ਹੋਊਗਾ ਤਕਸਰੀ ਨਾਮਧਮਾ ਸਾਹਿਬ ਦਾ ਜਥੇਦਾਰ ਹੋਊਗਾ ਤੇ ਉੱਥੇ ਦਾ ਉੱਥੇ ਦਾ ਹੀ ਜਥੇਦਾਰ ਹੋਊਗਾ ਸੋ ਗੁਰੂ ਸਾਹਿਬ ਕਿਰਪਾ ਕਰਨ ਬੰਗਾਰਾ ਬਹੁਤ ਵੱਡੀਆਂ ਆ ਮੋਰੇ ਸਮਾ ਜਿਹੜਾ ਆ ਉਹ ਵੀ ਅੱਜ ਮੈਂ ਦੇਖਦਾ ਬਹੁਤ ਟੇਡਾ ਮੇਡਾ ਚੱਲ ਰਿਹਾ ਸੁਣਨ ਨੂੰ ਕੋਈ ਬੰਦਾ ਤਿਆਰ ਨਹੀਂ ਸੁਣਾਉਣ ਨੂੰ ਸਾਰੇ ਤਿਆਰ ਆ ਤੇ ਮੈਂ ਆਪਣੀ ਬਚਨ ਬਾਤਾਂ ਦਰਉਣਾ ਕਿ ਮੈਂ ਸਾਰਿਆਂ ਨੂੰ ਸੁਣੂਗਾ ਸਾਰਿਆਂ ਨੂੰ ਪਿਆਰ ਸਤਿਕਾਰ ਦੇ ਨਾਲ ਉਹਨਾਂ ਦਾ ਸਤਿਕਾਰ ਵੀ ਉਹਨਾਂ ਦੀ ਜਥੇਬੰਦੀਆਂ ਦੇ ਅਨੁਕੂਲ ਕੀਤਾ ਜਾਊਗਾ ਤਾਂ ਕਿ ਜਿਹੜਾ ਸਾਡਾ ਸਮਾਜ ਚੱਲ ਰਿਹਾ ਇਹਦੇ ਵਿੱਚ ਇੱਕ ਸੁਰਤਾ ਦਾ ਸਬੂਤ ਦਈਏ ਦੂਸਰੀ ਮੈਂ ਇਹ ਵੀ ਤੁਹਾਡੇ মিডিਏ ਰਾਹੀਂ ਕਹਿਣਾ ਚਾਹਨਾ ਕਿ ਸਮੂਚੀਆਂ ਜਥੇਬੰਦੀਆਂ ਜਿਨ੍ਹਾਂ ਜਥੇਬੰਦੀਆਂ ਨੇ ਸਿੱਖ ਪੰਥ ਦੀਆਂ ਪਰੰਪਰਾਵਾਂ ਸਿੱਖ ਪੰਥ ਦੀਆਂ ਰੌ ਰੀਤਾਂ ਅਤੇ ਇਤਿਹਾਸ ਤੇ ਪਹਿਰਾ ਦਿੱਤਾ ਕਤਾਜਤ ਸਾਡਾ ਇਹ ਕੋਈ ਕਿ ਕਿਸੇ ਨੂੰ ਨੀਮਾ ਦਿਖਾ ਲੈਣਾ ਕਿਸੇ ਨੂੰ ਵੱਡਾ ਦਿਖਾ ਲੈਣਾ ਸੋ ਸਮੂਹਿਕ ਤੌਰ ਤੇ ਮੈਂ ਸਾਰੇ ਜਿੰਨੀਆਂ ਵੀ ਸਾਡੀਆਂ ਸਤਕਾਰਯੋਗ ਜਥੇਬੰਦੀਆਂ ਜਿਹੜੀਆਂ ਸ਼ੌਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਨਾਲ ਹਮੇਸ਼ਾ ਹੀ ਆਪਣਾ ਸਹਿਯੋਗ ਕਰਦੀਆਂ ਉਹ ਵੱਧ ਤੋਂ ਵੱਧ ਅੱਗੇ ਆਉਣ ਕਈ ਵਾਰੀ ਹਰਜਿੰਦਰ ਸਿੰਘ ਕੋਲੋਂ ਵੀ ਕੋਈ ਗਲਤੀਆਂ ਹੋ ਜਾਂਦੀਆਂ ਹੋਣਗੀਆਂ ਕਿਸੇ ਹੋਰ ਅਹੁਦੇਦਾਰ ਤੋਂ ਵੀ ਗਲਤੀਆਂ ਹੋ ਜਾਂਦੀਆਂ ਹੋਣਗੀਆਂ ਪਰ ਗਲਤੀਆਂ ਤੋਂ ਸਿੱਖਣ ਦਾ ਸਮਾਂ ਹੁੰਦਾ ਤੋਂ ਮੈਂ ਅੰਤ ਦੇ ਵਿੱਚ ਤੁਹਾਨੂੰ ਸਮੁੱਚੇ ਤੌਰ ਤੇ ਇਹ ਯਕੀਨ ਦਿਵਾਉਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਚੱਲਦੀ ਤੇ ਮੈਂ ਅਕਸਰ ਇੱਕ ਗੱਲ ਕਹਿਣਾ ਹੁੰਨਾ ਤੇ ਗਹਿਣੇ ਸ਼ਿੰਗਾਰ ਹੁੰਦੇ ਆ ਇਹ ਜਥੇਬੰਦੀਆਂ ਸਾਡੀਆਂ ਇਹ ਸਾਡੀ ਜੋਗ ਅਗਵਾਈ ਵੀ ਕਰਦੀਆਂ ਤੇ ਸਮੇਂ-ਸਮੇਂ ਅਨੁਕੂਲ ਸਾਨੂੰ ਸੇਧ ਵੀ ਦਿੰਦੀਆਂ ਤੇ ਇਹਨਾਂ ਕੋਲੋਂ ਸੇਧ ਅਸੀਂ ਇਸੇ ਤਰ੍ਹਾਂ ਲੈਂਦੇ ਰਹਾਂਗੇ ਸੋ ਗੁਰੂ ਕਿਰਪਾ ਕਰੇ ਬਖਸ਼ਿਸ਼ ਕਰੇ ਇੱਕਜੁੱਟਤਾ ਦਾ ਸਾਰਾ ਕੌਮ ਸਬੂਤ ਦੇਵੇ ਤੇ ਇੱਕ ਲੜੀ ਦੇ ਵਿੱਚ ਪ੍ਰੋ ਹੋਈਏ ਮੈਂ ਇਹ ਵੀ ਮਹਿਸੂਸ ਕਰਦਾ ਕਿ ਕਈ ਵਾਰੀ ਜਿੱਲੇ ਅਸੀਂ ਤਾਕਤ ਸਹਿਬਾਨਾਂ ਦੇ ਜਿਹਦੇਦਾਰ ਸਹਿਬਾਨਾਂ ਦੀ ਰੁਕਸਤੀ ਕਰਦੇ ਆ ਉਹਨਾਂ ਨੂੰ ਵਧਾਈ ਕੀ ਦਿੰਨੇ ਆ ਤੇ ਉਸ ਵੇਲੇ ਜੋ ਪ੍ਰੋਪਰ ਜਿੱਲੇ ਤਾਜ ਪੋਸ਼ੀ ਕਰਦੇ ਆ ਤੇ ਉਸ ਵੇਲੇ ਤਾਜ ਪੋਸ਼ੀ ਵੇਲੇ ਸਾਰੀਆਂ ਸੰਪਰਦਾਵਾਂ ਉਹ ਸਾਰੀਆਂ ਦਸਤਾਰਾਂ ਭੇਟ ਕਰਦੀਆਂ ਆਦਰ ਸਤਕਾਰ ਦਿੰਦੀਆਂ ਤੇ ਪਹਿਲੇ ਦਿਨੀ ਵੀ ਜਿਹੜੇ ਸਾਡੇ ਸਿੰਘ ਸਹਿਬਾਨਾਂ ਨੂੰ ਵਿਦਾਇਗੀ ਦਿੱਤੀ ਗਈ ਉਹਨਾਂ ਨੂੰ ਵੀ ਮੈਂ ਚਾਹਨਾ ਕਿ ਚੰਗੇ ਢੰਗ ਦੇ ਨਾਲ ਸਿੱਖ ਪੰਥ ਦੀ ਇੱਕ ਪਰੰਪਰਾ ਜਿਹੜੀ ਬਲੱਖਣ ਪਰੰਪਰਾ ਸਾਡੀ ਰਹੀ ਆ ਕਿ ਸਤਕਾਰ ਤੇ ਆਦਬ ਭੇਟ ਕਰਨਾ ਉਹਨਾਂ ਦੀਆਂ ਸੁਭਾਵਾਂ ਦਾ ਵੀ ਸਤਕਾਰ ਕਰਨਾ ਤੇ ਸਤਕਾਰ ਦੇ ਨਾਲ ਸਤਕਾਰ ਭੇਟ ਵੀ ਕਰਨਾ ਤੇ ਉਹਨਾਂ ਨੂੰ ਵੀ ਚੰਗੇ ਢੰਗ ਦੇ ਨਾਲ ਜਿਹੜਾ ਆ ਉਹ ਸਤਕਾਰ ਜਿਹੜਾ ਆ ਉਹ ਭੇਟ ਕੀਤਾ ਜਾਊਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ